ਕੀ ਸਮੱਸਿਆ ਹੈਗੀ ਸਰ?
ਇਸ ਟਾਈਮ ਆਪਾਂ ਮੁਹੱਲਾ ਰਾਣਕਾ ਨੇੜੇ ਗੁਰਦੁਆਰਾ ਕਲਗੀਧਰ ਸਾਹਿਬ, ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ ਦੇ ਕੋਲ ਖੜ੍ਹੇ ਆ। ਆਹ ਕੂੜੇ ਦਾ ਡੰਪ ਜਿਹੜਾ DAV school ਦੇ ਤੋਂ ਡੰਪ ਤੋਂ ਚੱਕ ਕੇ ਜਿੱਥੇ ਡਾਕਟਰ ਮਨਜੋਤ ਨੇ ਲੱਖਾਂ ਰੁਪਈਆ ਲਾ ਕੇ ਉਹ ਚੁਕਾ ਕੇ ਇੱਥੇ ਸੁੱਟਣਾ ਸ਼ੁਰੂ ਕਰ ਦਿੱਤਾ ਹੈਗਾ। ਆਹ ਤੁਹਾਡੇ ਸਾਹਮਣੇ ਆ, ਆਹ JCB ਦੇ ਨਾਲ ਇਕੱਠਾ ਕੀਤਾ ਹੋਇਆ। ਆਹ ਰਸਤਾ ਦੋ ਪਿੰਡਾਂ ਨੂੰ ਜਾਂਦਾ ਇਸ ਟਾਈਮ ਦੇ ਉੱਤੇ, ਕੋਠੇ ਪ੍ਰੇਮ ਨਗਰ ਨੂੰ ਵੀ ਜੋੜਦਾ, ਤੇ ਇਹ ਰਸਤਾ ਸਾਰਾ ਕੂੜਾ ਸਿੱਟ ਕੇ ਬੰਦ ਕੀਤਾ ਹੋਇਆ ਹੈ। ਇੱਥੇ ਅਵਾਰਾ ਡੰਗਰ ਤੇ ਅਵਾਰਾ ਕੁੱਤੇ ਲੋਕਾਂ ਨੂੰ ਪੱਟਦੇ ਹਨ। ਸੋ
ਇਹਦੇ ਵਿੱਚ ਸਰ ਜਿੱਦਾਂ ਇੱਥੋਂ ਸਕੂਲੀ ਬੱਚੇ ਵੀ ਜਾਂਦੇ ਹੈਗੇ?
ਹਾਂ, ਇੱਥੋਂ ਸਕੂਲ ਦੇ ਬੱਚੇ ਵੀ ਜਾਂਦੇ ਹਨ।
DAV school ਨੇੜੇ।
ਤੇ ਲੋਕਾਂ ਦੇ ਖੇਤ ਵੀ ਹੈਗੇ ਆ ਤੇ ਲੋਕ ਜ਼ਿਮੀਂਦਾਰ ਵੀ ਆਪਣੇ ਖੇਤਾਂ ਨੂੰ ਜਾਂਦੇ, ਜਿਨ੍ਹਾਂ ਨੂੰ ਜਾਣ ਵਿੱਚ ਬੜੀ ਮੁਸ਼ਕਲ ਆ, ਅਵਾਰਾ ਡੰਗਰ ਉਹਨਾਂ ਨੂੰ ਮਾਰਦੇ ਆ ਤੇ ਕੁੱਤੇ ਵੱਢਣ ਪੈਂਦੇ ਆ। ਤੇ ਇੱਥੇ ਡੂਮਣੇ ਤੱਕ ਵੀ ਲੱਗੇ ਹੋਏ ਆ। ਨਾਲ ਆਬਾਦੀ ਹੈਗੀ ਆ।
ਹਾਂਜੀ ਸਰ।
ਹਰਬੰਸ ਸਿੰਘ ਉਹਨਾਂ ਦਾ ਵੀ ਘਰ ਨੇੜੇ ਹੈਗਾ, ਇਹਨਾਂ ਦੀ ਰਿਹਾਇਸ਼ ਹੈਗੀ ਆ, ਤੇ ਆ ਸਰਦਾਰ ਜੀਤ ਸਿੰਘ ਉਹਨਾਂ ਦਾ ਵੀ ਇੱਥੇ ਡੇਰਾ ਹੈਗਾ ਆ। ਤੇ ਸਾਰਾ ਇਹਨਾਂ ਨੂੰ ਰਹਿਣ ਵਿੱਚ ਤੇ ਖਾਣਾ ਖਾਣ ਵਿੱਚ ਵੀ ਬੜੀ ਤੰਗੀ ਆ।
ਇਹ ਸਰ ਜਿਹੜਾ ਕੂੜੇ ਦਾ ਡੰਪ ਇੱਥੇ ਬਣਾਉਣਾ ਸ਼ੁਰੂ ਕਰਤਾ ਹੈਗਾ, ਇਹ ਰਿਹਾਇਸ਼ ਤੋਂ ਕਿੰਨੀ ਕੁ ਦੂਰੀ ਤੇ ਹੈਗਾ?
ਰਿਹਾਇਸ਼ ਤੋਂ ਤਾਂ ਬਿਲਕੁਲ ਨੇੜੇ ਹੈਗਾ ਆ, ਇਹ ਤਾਂ ਸਾਹਮਣੇ ਤਾਂ ਘਰ ਦਿਸਣ ਡਏ ਆ, ਉੱਥੇ ਆਬਾਦੀ ਹੈਗੀ ਆ।
ਸਾਹਮਣੇ ਘਰ ਦੇ
ਤੇ ਇਹ ਸਾਰੇ ਲਿਫਾਫੇ ਉੱਡ ਉੱਡ ਕੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਜਾਂਦੇ, ਜਿਨ੍ਹਾਂ ਨੂੰ ਬਾਰ-ਬਾਰ ਚੱਕਣ ਵਿੱਚ ਦਿੱਕਤ ਆਉਂਦੀ ਹੈਗੀ ਆ।
ਤੇ ਨਗਰ ਕੌਂਸਲ ਦੇ ਧਿਆਨ 'ਚ ਲਿਆਂਦਾ ਇਹਨੂੰ?
ਨਗਰ ਕੌਂਸਲ ਨੂੰ ਪਹਿਲਾਂ ਕਈ ਵਾਰੀ ਸਾਰਾ ਹਰਬੰਸ ਸਿੰਘ ਹੁਣੀ ਫੋਨ ਵੀ ਕੀਤਾ, ਪਰ ਇੱਥੇ ਕੋਈ ਵੀ ਨਹੀਂ ਬੌੜਿਆ ਹੈਗਾ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਸਰ?
ਮੰਗ ਕਰਨੀ ਵੀ ਇਹ ਜਗ੍ਹਾ ਕਮੇਟੀ ਦੇ ਕੂੜਾ ਸਿੱਟਣ ਵਾਸਤੇ ਹੈ ਹੀ ਨਹੀਂ ਹੈਗੀ। ਹਾਂ, ਤੇ ਇੱਥੇ ਕੂੜਾ ਸਿੱਟਿਆ ਹੀ ਨਾ ਜਾਵੇ ਤੇ ਲੋਕ ਆਪਣੇ ਆਪ ਖੇਤਾਂ ਨੂੰ ਆਉਣ ਜਾਣ ਤੇ ਲੋਕਾਂ ਦੀ ਆਵਾਜਾਈ ਹੋਵੇ ਇੱਥੋਂ ਦੀ।
ਕਿ ਇੱਥੇ ਕੂੜਾ ਨਾ ਸੁੱਟਿਆ
ਕੂੜਾ ਸਿੱਟਣ ਦੀ ਜਗ੍ਹਾ ਹੀ ਹੈ ਨਹੀਂ ਕਮੇਟੀ ਦੇ, ਕੂੜਾ ਸਿੱਟਣ ਵਾਸਤੇ ਨਹੀਂ ਜਗ੍ਹਾ ਹੈਗੀ।
ਮੇਰੇ ਕੋਲ ਤਾਂ ਕਾਲੋ ਹੁਣੀ ਆਏ ਸੀ ਆਪਣੇ ਆਪ।
ਹਾਂਜੀ ਸਰ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਇਕਬਾਲ ਸਿੰਘ।
ਹਾਂਜੀ, ਜਿਹੜਾ ਸਰ ਇਕੱਠੇ ਹੋਏ ਹੈਗੇ, ਅੱਜ ਕੀ ਸਮੱਸਿਆ ਆਈ ਹੈ?
ਮੈਂ ਕਿਹਾ ਸਰ, ਆਪਾਂ ਕੂੜੇ ਦੇ ਸੰਬੰਧ ਵਿੱਚ ਸਾਰੇ ਆਪਾਂ ਮੁਹੱਲਾ ਵਾਸੀ ਸਾਰੇ ਇਕੱਠੇ ਹੋਏ ਆ ਆਪਾਂ, ਤੇ ਮੇਰੀ ਅੱਜ 3-4 ਦਿਨ ਹੋ ਗਏ ਈਓ ਸਾਹਿਬ ਦੇ ਨਾਲ, ਐਸਆਈ ਸਾਹਿਬ ਮੋਹਨ ਸਿੰਘ ਦੇ ਨਾਲ ਵੀ ਮੇਰੀ ਕਈ ਵਾਰ ਫੋਨ ਤੇ ਗੱਲ ਹੋ ਚੁੱਕੀ ਆ। ਬਸ ਉਹੀ ਵਿਸ਼ਵਾਸ ਦਿੰਦੇ ਆ, ਅੱਜ ਚੱਕਦੇ ਆ, ਕੱਲ੍ਹ ਨੂੰ ਚੱਕਦੇ ਆ, JCB ਹੈ ਨਹੀਂ, ਉੱਥੇ ਗਈ ਉਹ ਹੈਗੀ ਆ। ਕੀ ਗੱਲ ਹੈ, ਇੰਨੇ ਕੁ ਕੂੜੇ ਵਾਸਤੇ ਇਹਨਾਂ ਕੋਲ JCB ਹੈ ਨਹੀਂ ਉਹ?
ਇਹ ਸਰ ਮੈਂ ਦੇਖਿਆ ਕਿ ਪਹਿਲਾਂ ਵੀ ਆਪਾਂ ਇਹ ਖਬਰ ਆਪਾਂ ਸੀਗੀ, ਇਹਦੇ 3-4 ਮਹੀਨੇ ਪਹਿਲਾਂ ਵੀ ਇੱਥੇ ਕੂੜਾ ਸੁੱਟਣਾ ਸ਼ੁਰੂ ਕੀਤਾ ਹੈ ਨਾ, ਉਦੋਂ ਵੀ ਚੱਕ ਹੋ ਗਿਆ ਸੀਗਾ।
ਕਈ ਵਾਰੀ ਹਾਂਜੀ ਹਾਂ, ਚੱਕ ਹੋ ਗਿਆ ਸੀ, ਪਰ ਅੱਜ ਅਸੀਂ ਸਾਰੇ ਮੁਹੱਲਾ ਵਾਸੀ ਇਹ ਕਹਿੰਦੇ ਆ, ਜੇ ਇਹਨਾਂ ਨੇ ਇਹ ਕੁਛ ਕਰਨਾ ਵੀ ਅੱਜ ਮੁਹੱਲੇ ਤੋਂ ਬਿਲਕੁਲ ਅਸੀਂ ਇਹ ਡੰਪ ਬੰਦ ਕਰ ਦਾਂਗੇ। ਕੋਈ ਵੀ ਇੱਥੇ ਮੁਹੱਲੇ ਵਾਲਾ ਕੋਈ, ਮੇਰੇ ਹਿਸਾਬ ਨਾਲ 4, 5, 6 ਵਾਰਡਾਂ ਦੇ ਇੱਥੇ ਕੂੜਾ ਆਉਂਦਾ ਹੈਗਾ, ਕੋਈ ਵੀ ਇੱਥੇ ਮੁਲਾਜ਼ਮ ਕੂੜਾ ਲੈ ਕੇ ਨਾ ਆਵੇ। ਅਸੀਂ ਅੱਜ ਤੋਂ ਇਹ ਡੰਪ ਸਾਰਾ ਬੰਦ ਕਰਦੇ ਹਾਂ, ਆਪਾਂ ਤਾਲਾ ਲਾ ਕੇ ਬਿਲਕੁਲ ਇੱਥੋਂ ਬੰਦ ਕਰ ਦਾਂਗੇ ਮੁਹੱਲਾ ਵਾਸੀ। ਜੇ ਇਹ ਰੋਜ਼ ਕੂੜਾ ਟਰੈਲੀ ਇੱਥੇ ਚੱਕਦੇ ਹੁੰਦੇ, ਟਰੈਲੀਆਂ ਲੈ ਕੇ ਰੋਜ਼ ਚੱਕਦੇ ਹੁੰਦੇ, ਤੇ ਆਹ ਦਿਨ ਦੇਖਣ ਨਹੀਂ ਸਾਨੂੰ ਅੱਜ ਪੈਣਾ ਸੀਗਾ। ਅਸੀਂ ਬਾਰ-ਬਾਰ ਇਹਨਾਂ ਨੂੰ ਕਹਿਣ ਦੇ ਉੱਤੇ ਵੀ ਇੱਕ ਦਿਨ ਵੀ ਸਾਡਾ ਇਹਨਾਂ ਨੇ ਆ ਕੇ ਕੂੜਾ ਨਹੀਂ ਚੱਕਿਆ ਹੈਗਾ। ਕਿਉਂ ਨਹੀਂ ਚੱਕਦੇ ਹੈਗੇ?
ਈਓ ਸਾਹਿਬ ਕੀ ਕਹਿੰਦੇ?
ਉਹ ਕਈ ਵਾਰੀ ਉਹਨਾਂ ਨੌਲੇਜ ਲਿਆਂਦਾ ਹੈਗਾ।
ਇੱਥੋਂ ਦੀ ਤੁਸੀਂ ਮੋਟਰਸਾਈਕਲ ਤੇ ਗੁਜ਼ਰ ਰਹੇ ਆ ਤੇ ਇੱਥੇ ਗੰਦਗੀ ਦੇ ਢੇਰ ਲੱਗੇ ਹੋਏ ਆ। ਕੀ ਕਹਿਣਾ ਤੁਹਾਡਾ ਇਹਦਾ?
ਮਹਾਰਾਜ, ਅਸੀਂ ਨਿਆਣੇ ਛੱਡ ਕੇ ਆਏ ਆ ਤੇ ਬਹੁਤ ਬੁਰਾ ਹਾਲ ਹੈ ਜੀ, ਬਹੁਤ ਗੰਦਗੀ, ਬਹੁਤ ਜ਼ਿਆਦਾ ਸਮੈਲ।
ਯਾਨੀ ਕਿ ਸਕੂਲ ਦੇ ਆਪਣੇ ਬੱਚਿਆਂ ਨੂੰ ਤੁਸੀਂ ਇੱਥੋਂ ਹੀ ਰੋਜ਼ਾਨਾ ਛੱਡਣ ਜਾਂਦੇ?
ਹਾਂਜੀ।
ਇਹ ਗੰਦਗੀ ਕਿੰਨੇ ਕੁ ਦਿਨ ਤੋਂ ਸਰ ਹੈਗੀ ਇੱਥੇ?
ਇਹ ਤਾਂ ਹੋ ਗਏ 6-7 ਮਹੀਨੇ ਹੋ ਚੱਲੇ ਜੀ।
ਠੀਕ ਹੈ ਜੀ, ਤੇ ਕੋਈ ਕਾਰਵਾਈ ਨਹੀਂ ਹੈ ਨਾ?
ਨਹੀਂ ਜੀ, ਕੋਈ ਕਾਰਵਾਈ ਨਹੀਂ।
ਹਾਂਜੀ, ਕੀ ਨਾਮ ਸਰ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰਪਾਲ ਸਿੰਘ ਤੇ ਮੈਂ ਇਸ ਵਾਰਡ ਦਾ ਵਸਨੀਕ ਹਾਂ ਜੀ।
ਇੱਥੇ ਨੀਅਰ ਦੋ ਗੁਰਦੁਆਰਾ ਸਾਹਿਬ ਆ, ਨੀਅਰ ਬਾਬਾ ਬੁੱਢਾ ਸਾਹਿਬ ਵੱਡਾ ਗੁਰਦੁਆਰਾ ਸਾਹਿਬ, ਨੀਅਰ ਬਾਬਾ ਕਲਗੀਧਰ ਸਾਡਾ ਆਪਣੇ ਗੁਰਦੁਆਰਾ ਸਾਹਿਬ ਆ।
ਠੀਕ ਹੈ ਜੀ।
ਸੰਗਤ ਨੰਗੇ ਪੈਰੀ ਵੀ ਇੱਥੋਂ ਦਰਸ਼ਨਾਂ ਨੂੰ ਸਵੇਰੇ 3 ਵਜੇ ਆਉਂਦੀ ਹੈ।
ਹਾਂ,
ਠੀਕ ਹੈ।
ਠੀਕ ਹੈ ਜੀ, ਭਾਵਨਾ ਵਾਲੀ ਸੰਗਤ ਆਉਂਦੀ ਆ, ਨੰਗੇ ਪੈਰੀ ਆਉਂਦੀ ਆ, ਇੱਥੇ ਕੂੜੇ ਦੇ ਵਿੱਚ ਦੀ ਲੰਘ ਕੇ ਜਾਂਦੀ ਆ ਜੀ।
ਤੇ ਡੇਲੀ ਨਗਰ ਕੌਂਸਲ ਵੱਲੋਂ ਇਹ ਕੂੜਾ ਸੁੱਟਿਆ ਜਾ ਰਿਹਾ ਨਾ?
ਬਿਲਕੁਲ ਜੀ, ਬਿਲਕੁਲ। ਆ ਹੁਣ ਵੀ ਟਰਾਲੀਆਂ ਸਾਡੇ ਮੂਹਰੇ ਸਿੱਟ ਕੇ ਗਏ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ ਵੀ ਭਾਈ ਸਾਹਿਬ, ਇੱਥੇ ਕੂੜਾ ਨਾ ਸੁੱਟੋ, ਇੱਥੇ ਲੰਘਣ ਦੀ ਜਗ੍ਹਾ ਆ। ਆ ਨਾਲ ਕੋਠੇ ਪ੍ਰੇਮ ਨਗਰ ਆ, ਇਹ ਮੇਨ ਰਾਹ ਜੀ ਕੋਠਿਆਂ ਨੂੰ ਜਾਣ ਦਾ।
ਤਾਂ ਇੱਕ ਸਰ, ਜਿੱਦਾਂ ਸਵੱਛ ਭਾਰਤ ਅਭਿਆਨ ਦੀ ਮੁਹਿੰਮ ਵੀ ਚਲਾਈ ਜਾਂਦੀ ਹੈ।
ਆ ਸਾਰਾ ਸਵੱਛ ਭਾਰਤ ਤੁਹਾਨੂੰ ਦਿਖ ਹੀ ਰਿਹਾ ਜੀ, ਸਾਨੂੰ ਸਾਰਿਆਂ ਨੂੰ ਦਿਖ ਰਿਹਾ ਜੀ, ਜਿਹੋ ਜਿਹਾ ਸਵੱਛ ਭਾਰਤ ਚੱਲ ਰਿਹਾ ਜੀ। ਸਵੱਛ ਭਾਰਤ ਤਾਂ ਬਾਕੀ ਲੋਕਾਂ ਲਈ ਹੋਊਗਾ, ਸ਼ਹਿਰਾਂ 'ਚ ਬਾਕੀ ਸ਼ਹਿਰਾਂ ਲਈ ਹੋਊਗਾ ਜੀ, ਸਾਡੇ ਸ਼ਹਿਰ ਦੇ ਵਿੱਚ ਤਾਂ ਆਹ ਸਵੱਛ ਭਾਰਤ ਚੱਲ ਰਿਹਾ ਜੀ।
ਅਵਾਰਾ ਡੰਗਰ
ਅਵਾਰਾ ਡੰਗਰ ਆ, ਕੁੱਤੇ ਦੇਖੋ ਜੀ, ਮੇਰੇ ਆਪ ਖੁਦ ਨੂੰ ਇੱਥੇ ਕੁੱਤੇ ਨੇ ਵੱਢਿਆ ਜੀ, ਮੈਂ 5 ਟੀਕੇ ਲਵਾ ਕੇ ਆਇਆ ਜੀ।
ਮਾਰ
ਰਾਤ ਨੂੰ ਮੇਰੇ ਬੂਟ ਦੇ ਵਿੱਚ ਦੀ ਵੱਢਿਆ ਗਿਆ ਤੇ ਬਲੱਡ ਨਹੀਂ ਰੁਕਿਆ, ਮੈਂ ਹੁਸ਼ਿਆਰਪੁਰ ਜਾ ਕੇ ਟੀਕੇ ਲਾ ਕੇ
ਸ਼ਾਨ ਸੂਰ
ਸੂਰ ਉਹ ਆ ਰਿਹਾ।
ਲਿਆਇਆ। ਭੁੰਗੇ ਹਸਪੀਟਲ ਟੀਕੇ ਵੀ ਹੈ ਨਹੀਂ ਸੀ ਉਪਲਬਧ।
ਸੂਰ ਸੂਰ ਆਉਂਦਾ, ਸੂਰ ਆਉਂਦਾ,
ਸੂਰ ਆਉਂਦੇ ਆ ਜੀ, ਇਹ ਗੰਦੇ ਢੇਰ ਨੂੰ ਸੂਰ ਆਉਂਦੇ ਆ। ਇੱਥੇ ਆ ਸਾਡੀ ਰਿਹਾਇਸ਼ ਆ ਨਾਲ ਮੇਰੇ ਤਾਏ ਦੇ ਲੱਪੇਟ ਜੀ ਹਰਬੰਸ ਸਿੰਘ ਜੀ, ਸਾਹਨ ਆਉਂਦੇ ਆ ਜੀ, ਇੱਥੇ ਮਾਰਦੇ ਆ ਡੰਗਰ, ਬੰਦਿਆਂ ਨੂੰ ਲੰਘਣਾ ਮੁਸ਼ਕਲ ਹੋਇਆ ਪਿਆ ਜੀ।
ਸਾਹਣ ਆਉਂਦੇ
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਮੰਗ ਇਹੀ ਆ ਜੀ ਵੀ ਇੱਥੇ ਡੰਪ ਬੰਦ ਕੀਤਾ ਜਾਵੇ, ਸਾਫ਼ ਸਫਾਈ ਹੋਵੇ ਲੰਘਣ ਵਾਰ ਨੂੰ।
ਤੋਂ ਬੰਦ।
ਇੱਥੇ ਨੇੜੇ ਡੀਏਵੀ ਸਕੂਲ ਆ ਜੀ, ਡੀਏਵੀ ਸਕੂਲ ਨੂੰ ਆ ਬੱਚੇ ਭਾਈ ਸਾਹਿਬ ਛੱਡ ਕੇ ਆਏ ਆ। ਸਾਰਾ ਸ਼ਹਿਰ ਇਸ ਰਾਹੇ ਤੋਂ ਲਈ ਸਕੂਲ ਨੂੰ ਜਾਂਦਾ। ਸਵੇਰੇ ਬੱਚੇ ਸਕੂਲਾਂ ਨੂੰ ਜਾਣਗੇ, ਇਹੋ ਜਿਹੀ ਗੰਦਗੀ ਦੇ ਵਿੱਚੋਂ ਜਾਣਗੇ, ਬਿਮਾਰ ਹੋਣਗੇ, ਮੱਛਰ ਲੜੂਗਾ ਤੇ ਸਾਨੂੰ ਨੁਕਸਾਨ ਹੋਊਗਾ।
ਇਹ ਰਸਤਾ ਸ਼ਾਮ 84 ਰੋਡ ਨੂੰ ਜੋੜਦਾ।
ਇਹ ਸ਼ਾਮ 84 ਰੋਡ ਨੂੰ ਮੇਨ ਰਾਹ ਜੁੜਦਾ ਜੀ, ਹਰੇਕ ਬੰਦਾ ਇਸ ਰਾਹੇ ਤੋਂ ਨਹੀਂ ਜਾਂਦਾ ਜੀ, ਸਾਡਾ ਆਪਣਾ ਹਾਂ ਇੱਧਰ ਨੂੰ ਜਾਂਦਾ ਜੀ।
ਠੀਕ ਹੈ।
ਹਾਂਜੀ, ਇਹਨੂੰ ਬੰਦ ਕੀਤਾ ਜਾਵੇ, ਸਾਡੀ ਅਪੀਲ ਹੈ ਜੀ ਈਓ ਸਾਹਿਬ ਨੂੰ, ਵੱਡੇ ਅਫਸਰਾਂ ਨੂੰ, ਐਸਆਈ ਸਾਹਿਬ ਨੂੰ, ਸਾਰੇ ਜੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਇਹਨਾਂ ਨੂੰ ਸਾਫ਼ ਕੀਤਾ ਜਾਵੇ ਜੀ।
ਇਕੱਠੇ ਕਰਕੇ ਆਉਂਦੇ ਆ ਆਪਣੇ ਕੋਲ ਆਹੋ, ਇਹਨਾਂ ਨੂੰ ਹੁਕਮ ਹੋਣਾ ਵੀਡੀਓ ਬਣਾ ਲੈਣੀ 4 ਵਜੇ ਇਕੱਠੇ ਕਰਕੇ ਮੇਰੇ ਕੋਲ ਤਾਂ ਕਾਲੋ ਹੁਣੀ ਆਏ ਸੀ ਆਪਣੇ ਆਪ ਬਲਵੀਰ ਹੁਣੀ।
ਮੈਂ ਕਿਹਾ ਸਰ, ਇੱਕ ਹਰਿਆਣੇ ਦੇ ਵਿੱਚ ਮੁਹੱਲਾ ਰਾਨਕਾ ਦੇ ਵਿੱਚ ਕੂੜੇ ਨੂੰ ਲੈ ਕੇ ਲੋਕੀ ਇਕੱਠੇ ਹੋਏ ਸੀਗੇ ਅੱਜ ਮੁਹੱਲਾ ਵਾਸੀ,
ਮੈਂ ਕਿਹਾ ਤੁਸੀਂ ਕਹੋ ਠੇਕੇਦਾਰ ਨੂੰ ਲਾ ਦੋ, ਬਲਵੀਰ ਆਂਦੀ ਮੈਂ ਟੇਪ ਵਾਲੀ ਨੂੰ ਮੈਂ ਕਰ ਸਕਦਾ ਹਾਂ, ਲਾ ਸਕਦੇ ਆ ਨਾ ਤੁਸੀਂ।
ਕਿ ਇੱਥੇ ਜਿਹੜੀ ਆ ਨਗਰ ਕੌਂਸਲ ਵੱਲੋਂ ਕੂੜਾ ਸੁੱਟਿਆ ਜਾ ਰਿਹਾ। ਤੇ ਇਹਦੇ ਬਾਰੇ ਸਰ ਜਿੱਦਾਂ ਮੁਹੱਲਾ ਵਾਸੀ ਪਰੇਸ਼ਾਨ ਹੈਗੇ, ਕਹਿੰਦੇ ਕਿ ਸਾਡੇ ਸਕੂਲੀ ਬੱਚੇ ਇੱਥੋਂ ਗੁਰਦੁਆਰੇ ਨੂੰ ਵੀ ਇੱਥੋਂ ਹੀ ਲੰਘਦੇ, ਸਕੂਲ ਦੇ ਬੱਚੇ ਇੱਥੋਂ ਹੀ ਲੰਘਦੇ, ਇਹਨਾਂ ਨੂੰ ਇਹ ਰਸਤਾ ਲੱਗਦਾ ਹੈਗਾ ਨਾ।
ਅੱਜ 15, 18 ਜਾਂ 20 ਤੱਕ ਇੰਜੈਕਸ਼ਨ ਲਾ ਸਕਦੇ ਆ, ਲਾ ਦੋ। ਲੱਗਦਾ 3-4 ਦਿਨ ਹੈਗੇ ਆ, ਲਾ ਦੋ ਮਤਲਬ।
ਦੋ ਪਿੰਡਾਂ
ਤੇ ਇਹ ਪਿੰਡਾਂ ਦੇ ਲੋਕ ਵੀ ਇੱਥੋਂ ਹੀ ਲੰਘਦੇ ਤੇ ਨਗਰ ਕੌਂਸਲ ਵੱਲੋਂ ਇੱਥੇ ਕੂੜਾ ਸੁੱਟਿਆ ਜਾ ਰਿਹਾ ਹੈ। ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ? ਇੱਥੇ ਪਹਿਲਾਂ ਸੁੱਟਿਆ ਨਹੀਂ ਜਾ ਰਿਹਾ ਸੀਗਾ, ਪਹਿਲਾਂ ਸਰ ਡੰਪ 'ਤੇ ਸੁੱਟਿਆ ਜਾ ਰਿਹਾ ਸੀ। ਇਹ ਕਹਿੰਦੇ ਕਿ ਕੁਛ ਕੁ ਦਿਨਾਂ ਤੋਂ ਇੱਥੇ ਸੁੱਟਿਆ ਜਾ ਰਿਹਾ, ਕਿ ਜਦ ਕਿ ਰਸਤਾ ਵੀ ਸਾਰਾ ਬਲੌਕ ਹੋ ਗਿਆ, ਲੰਘਣਾ ਔਖਾ ਆ। ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਇੱਥੋਂ ਲੰਘਦੇ ਪਏ ਨਾ।
ਜ਼ਿਮੀਦਾਰ ਵੀ ਜਾਂਦੇ ਸੀ ਨਾਲ, ਆਬਾਦੀ ਆ ਜ਼ਿਮੀਦਾਰ ਜਾਂਦੇ।
ਇਕਬਾਲ ਪ੍ਰਧਾਨ ਜੀ ਕਹਿੰਦੇ ਸੀ ਸਾਡੀ ਗੱਲ ਵੀ ਹੋਈ, ਪਰ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸਰ।
ਲੱਗੇ ਹੋਣੇ।
ਅੱਗੇ ਸਰ, ਕੀ ਜਵਾਬ ਦਿੱਤਾ ਸਰ?
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਡਾ ਵਾਰਡ ਕੀ ਹੋਇਆ?
ਮੈਂ ਕਿਹਾ ਸਰ, ਤੁਸੀਂ ਇਹੀ ਕਿਹਾ ਸੀ ਵੀ ਜੇਸੀਬੀ ਭੇਜ ਦੇਵਾਂਗੇ।
ਐਸਸੀ ਬੋਰਡ ਦਾ 10%।
ਹਾਂਜੀ। ਕਦੋਂ ਆਏ ਸਰ?
ਵਿੱਚੋਂ 55 60 ਫੁੱਟ ਆ ਸਰ।
ਮੈਂ ਦਫ਼ਤਰ ਜਾ ਕੇ ਆਇਆ, ਮੈਂ 3 ਦਿਨ ਹੋ ਗਏ ਮੈਨੂੰ ਦਫ਼ਤਰ ਜਾਂਦੇ ਨੂੰ। ਇੱਥੇ ਆਕਾਸ਼ ਵੀ ਆਇਆ ਜੀ, ਇੱਥੇ ਆਪਣੇ ਇੰਸਪੈਕਟਰ ਦੇਖ ਕੇ ਵੀ ਆਏ, ਮੇਰੇ ਸਵੇਰੇ ਵੀ ਗੱਲ ਹੋਈ ਆ, ਕਹਿੰਦੇ ਸਾਨੂੰ ਜੇਸੀਬੀ ਨਹੀਂ ਮਿਲਦੀ, ਉਹਨਾਂ ਦੇ ਪੈਸੇ ਨਹੀਂ ਨਿਕਲੇ ਉਹਨਾਂ ਦੇ। ਮੈਂ ਕਿਹਾ ਕੀ ਗੱਲ, ਸਾਡੇ ਜੇਸੀਬੀ ਲਈ 5 ਮਿੰਟ ਹੈ ਨਹੀਂ ਸਰ ਇੱਥੇ? ਨਹੀਂ ਸਰ, ਉਹ ਚਲੋ ਮੰਨਦਾ ਮੈਂ ਸਰ, ਮੈਂ ਜੇ ਪ੍ਰਧਾਨ ਰਿਹਾ ਹੈਗਾ ਤਾਂ ਮੈਂ ਇੱਥੇ ਅਜੇ ਤੱਕ 2.5 ਸਾਲ ਤੱਕ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਹੈਗੀ ਮੈਂ ਕਿਸੇ ਨੂੰ ਵੀ ਜੀ ਹਰਿਆਣੇ ਵਿੱਚ ਮੈਂ। ਠੀਕ ਆ ਜੀ। ਮੈਂ ਕਿਹਾ ਸਰ, ਚਲੋ ਜੇਸੀਬੀ ਦੀ ਗੱਲ ਹੈ ਕਿ ਜੇ ਸਾਰੇ ਰੋਜ਼ ਦੇ ਰੋਜ਼ ਚੱਕਦੇ ਹੋਣ ਤੇ ਜੇਸੀਬੀ ਦੀ ਸਾਨੂੰ ਨੌਬਤ ਹੀ ਨਾ ਆਵੇ ਸਰ ਸਾਨੂੰ। ਗੱਲ ਤਾਂ ਆਹ ਹੈ ਨਾ ਜੀ, ਜੇਸੀਬੀ ਸਾਨੂੰ ਲੋੜ ਕੀ ਆਉਂਦੀ ਜੇ ਰੋਜ਼ ਚੱਕਦੇ ਹੋਣ। ਸਰ ਇੱਕ ਮਿੰਟ, ਇੱਕ ਮਿੰਟ ਸਰ, ਗੁੱਸਾ ਨਾ ਕਰਿਓ। ਘੱਟੋ ਘੱਟ ਇਹ ਅੱਜ ਦਾ ਨਹੀਂ ਹੈਗਾ, ਇਹ ਪਹਿਲੇ ਐਮਸੀਆਂ ਤੋਂ ਇਹ ਕੂੜਾ ਸਿੱਟ ਹੋ ਰਿਹਾ ਸਾਡਾ ਡੰਪ ਦੇ ਉੱਤੇ, ਪਰ ਰੋਜ਼ ਦੇ ਰੋਜ਼ ਚੱਕ ਹੁੰਦਾ। ਜੇ ਰੋਜ਼ ਦੇ ਰੋਜ਼ ਚੱਕਣ ਤਾਂ ਸਾਨੂੰ ਨੌਬਤ ਹੀ ਨਾ ਆਵੇ ਇਕੱਠੇ ਹੋਣ ਦੀ ਸਾਨੂੰ।
ਅੱਜ 15, 18 ਜਾਂ 20 ਤੱਕ ਆਬਜੈਕਸ਼ਨ ਲਾ ਸਕਦੇ ਆ।
ਇਹ ਸਰ, ਤੁਸੀਂ ਅਫਸਰ ਹੋ, ਤੁਸੀਂ ਇਹਨਾਂ ਨੂੰ ਕਹਿਣਾ ਹੈ ਸਰ, ਸਾਡੇ ਤੋਂ ਉੱਪਰ ਤੁਸੀਂ ਆ, ਅਸੀਂ ਤੁਹਾਨੂੰ ਕਹਿਣਾ ਆ। ਤੁਸੀਂ ਸਾਡੇ ਅਫਸਰ ਹੋ, ਅਸੀਂ ਤੁਹਾਨੂੰ ਹੀ ਕਹਿਣਾ ਜੀ ਅਸੀਂ ਤਾਂ। ਜੀ ਜੀ, ਨਹੀਂ ਆਈ ਸਰ, ਨਹੀਂ ਆਈ ਪ੍ਰੋਬਲਮ ਕੋਈ ਵੀ, ਨਾ ਆਉਣ ਦਿੱਤੀ ਹੈਗੀ।
ਸਰ, ਮੇਨ ਗੱਲ ਮੁਹੱਲਾ ਵਾਸੀਆਂ ਦੀ ਇਹ ਹੈਗੀ ਆ ਕਿ ਇਹ ਸਮੱਸਿਆ ਜਲਦ ਤੋਂ ਜਲਦ ਹੱਲ ਕੀਤਾ
ਤੁਸੀਂ ਸਰ ਇਹਨੂੰ ਪਲੀਜ਼ ਠੀਕ ਕਰਵਾ ਦਿਓ ਇਹਨੂੰ ਜਲਦ ਤੋਂ ਜਲਦ। ਮੈਂ
ਜਿਹੜੀ ਗੱਲ ਹੈਗੀ ਆ ਨਾ, ਇਹ ਪ੍ਰੋਬਲਮ ਕੀ ਹੈ ਕਿ ਜਦੋਂ ਇੱਕ ਦੋ ਤਿੰਨ ਛੁੱਟੀਆਂ ਆ ਜਾਂਦੀਆਂ, ਕੋਈ ਪ੍ਰੋਬਲਮ ਆ ਜਾਂਦੀ, ਹੋਰ ਪਿੱਛੇ ਸਾਨੂੰ ਬੰਦੇ ਉੱਧਰ ਉੱਧਰ ਭੇਜਣੇ ਪੈਂਦੇ ਆ, ਸਰਕਾਰੀ ਪ੍ਰੋਬਲਮ ਨੂੰ ਵੀ ਆਪਾਂ ਅਟੈਂਡ ਕਰਨਾ ਹੁੰਦਾ, ਠੀਕ ਹੈ ਜੀ। ਉਦੋਂ ਕੀ ਹੁੰਦਾ ਹੈ, ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ ਤੇ ਉਹ ਅਸੀਂ ਚੁਕਾਉਂਦੇ ਆ। ਉਹ ਜੇਸੀਬੀ ਵਾਲੇ ਨੂੰ ਕਿਹਾ ਸੀ, ਜੇਸੀਬੀ ਵਾਲਾ ਕੰਮ ਕਰਦਾ ਕਰਦਾ ਪਿੱਛੋਂ ਚਲਾ ਗਿਆ। ਕਾਰਨ ਕੀ ਸੀਗਾ? ਉਹ ਕਹਿੰਦੇ ਸੀ ਕੂੜਾ ਜ਼ਿਆਦਾ ਇਕੱਠਾ ਹੋ ਗਿਆ, ਜੇਸੀਬੀ।
ਮੇਰੇ ਕੋਲ ਤਾਂ ਕਾਲੋ ਹੋਣੀ ਆਏ ਸੀਗੇ ਆਪਣੇ ਬਲਵੀਰ ਹੋਣੀ, ਮੈਂ ਕਿਹਾ ਤੁਸੀਂ ਕਹੋ ਕਿ ਤੁਸੀਂ ਇਹਨੂੰ ਕਰਾ ਦਿਓ, ਅੱਜ ਕਰਵਾ ਦਿਓ, ਮਿਹਰਬਾਨੀ ਹੋਊਗੀ ਤੁਹਾਡੀ ਸਰ ਬਹੁਤ ਬਹੁਤ ਜੀ।
ਅੱਜ ਕਿੰਨੀ? ਅੱਜ 15।
ਹੋਰ ਤਾਂ ਸਰ ਕੋਈ ਆਲੇ ਦੁਆਲੇ ਫੇਰ ਕੋਈ ਜਗ੍ਹਾ ਹੈ ਨਹੀਂ ਜੀ। ਮੈਂ ਕਹਿੰਦਾ ਮੁਹੱਲੇ ਵਾਲਾ ਵਾਸੀ ਅੱਜ ਤੱਕ ਸਰ ਤੁਹਾਨੂੰ ਵੀ ਇੱਥੇ 5 ਸਾਲ, ਮੈਂ ਵੀ 5 ਸਾਲ ਹੋ ਗਏ ਐਮਸੀ ਬਣੇ ਨੂੰ, ਅੱਜ ਤੱਕ ਮੁਹੱਲੇ ਵਾਲਿਆਂ ਨੇ ਕਿਸੇ ਨੇ ਕੋਈ ਅੱਜ ਤੱਕ ਕਦੀ ਅਖਬਾਰ 'ਚ ਲੱਗੀ ਹੋਵੇ ਜਾਂ ਤੁਹਾਨੂੰ ਕਿਸੇ ਮੁਹੱਲੇ ਵਾਲੇ ਨੇ ਫੋਨ ਕੀਤਾ ਹੋਵੇ, ਕੋਈ ਦਿੱਕਤ ਆਈ ਨਹੀਂ ਸਰ। ਪ੍ਰੋਬਲਮ ਇਹੀ ਆ ਵੀ ਰੋਜ਼ ਦੇ ਰੋਜ਼ ਚੱਕ ਲੈਣ ਤਾਂ ਕੋਈ ਪ੍ਰੋਬਲਮ ਹੀ ਨਾ ਹੋਵੇ। ਠੀਕ ਆ ਸਰ ਜੀ।